ਤੇ ਇਸ ਵਕਤ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਇੱਕ ਐਂਬੂਲੈਂਸ ਦੀਆਂ ਦੱਸੀਆਂ ਜਾ ਰਹੀਆਂ ਨੇ। ਤਾਂ ਬਿਲਕੁਲ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਖੜੀ ਐਂਬੂਲੈਂਸ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਉੱਥੇ ਹੀ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਮਰੀਜ਼ ਆਪਣੀ ਆਪਣੀ ਜਗ੍ਹਾ ਤੋਂ ਉੱਠ ਕੇ ਖੜੇ ਹੋ ਜਾਂਦੇ ਨੇ ਤੇ ਆਸੇ-ਪਾਸੇ ਲੋਕਾਂ ਦਾ ਇਕੱਠ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਖੜੀ ਐਂਬੂਲੈਂਸ ਨੂੰ ਭਿਆਨਕ ਹੈ ਜਿਹੜੀ ਅੱਗ ਲੱਗ ਜਾਂਦੀ ਹੈ। ਪਰ ਦੱਸਿਆ ਜਾ ਰਿਹਾ ਕਿ ਫਾਇਰ ਬ੍ਰਿਗੇਡ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾ ਲਿਆ ਤੇ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ। ਤਾਂ ਬਿਲਕੁਲ ਐਂਬੂਲੈਂਸ ਦੇ ਨਾਲ ਨਾਲ ਜਿੰਨੀਆਂ ਵੀ ਗੱਡੀਆਂ ਖੜੀਆਂ ਸੀ, ਦੱਸਿਆ ਜਾ ਰਿਹਾ ਕਿ ਉਹਨਾਂ ਦਾ ਬਚਾਅ ਹੋ ਜਾਂਦਾ ਹੈ, ਪਰ ਅੱਗ ਦੀਆਂ ਲਿਪਟਾਂ ਨੇ ਜਿਹੜੀਆਂ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫੈਲੀਆਂ ਨਜ਼ਰ ਆ ਰਹੀਆਂ ਨੇ। ਤਾਂ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦੇਰ ਰਾਤ ਖੜੀ ਗੱਡੀਆਂ ਦੇ ਵਿੱਚ ਇੱਕ ਐਂਬੂਲੈਂਸ ਸੀ, ਜੋ ਕਿ ਕੰਡਮ ਐਂਬੂਲੈਂਸ ਸੀ, ਮਤਲਬ ਖਰਾਬ ਐਂਬੂਲੈਂਸ ਨਹੀਂ, ਉਸ ਨੂੰ ਭਿਆਨਕ ਹੈ ਜਿਹੜੀ ਅੱਗ ਲੱਗ ਜਾਂਦੀ ਹੈ। ਤਾਂ ਬਿਲਕੁਲ ਇਸ ਦਾ ਕਾਰਨ ਤੁਹਾਨੂੰ ਦੱਸ ਦਿੰਨੇ ਆ ਕਿ ਸਪਾਰਕਿੰਗ ਇਸ ਦਾ ਕਾਰਨ ਦੱਸਿਆ ਜਾ ਰਿਹਾ, ਜਿਸ ਦੇ ਕਾਰਨ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਦੂਰ ਦੂਰ ਤੱਕ ਕਿਸ ਤਰ੍ਹਾਂ ਫੈਲੀਆਂ ਹੋਈਆਂ ਨੇ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੇ ਹਸਪਤਾਲ ਦੇ ਵਿੱਚ ਜੋ ਡਿਊਟੀ ਤੇ ਕਰਮਚਾਰੀ ਤੈਨਾਤ ਸੀ, ਉਸਨੇ ਫਟਾਫਟ ਜਿਹੜੀ ਸੂਚਨਾ ਹੈ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਦਿੱਤੀ ਤੇ ਸਰਕਾਰੀ ਹਸਪਤਾਲ ਦੇ ਐਸਐਮਓ ਸੁਖਪ੍ਰੀਤ ਬਰਾੜ ਨੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਤੇ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਸ਼ਾਨੀ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਤੇ ਇਸ ਦੇ ਨਾਲ ਨਾਲ ਹਾਲਾਂਕਿ ਬਾਕੀ ਖੜੀਆਂ ਗੱਡੀਆਂ ਨੇ ਜਿਹੜੀਆਂ ਉਹਨਾਂ ਦਾ ਬਚਾਅ ਹੋਇਆ ਹੈ, ਜਾਨੀ ਨੁਕਸਾਨ ਤੋਂ ਬਚਾਅ ਹੋ ਜਾ ਰਿਹਾ ਹੈ, ਪਰ ਇੱਕ ਟਾਈਮ ਤੇ ਤਾਂ ਹਸਪਤਾਲ ਦੇ ਵਿੱਚ ਖੌਫ ਦਾ ਮਾਹੌਲ ਬਣ ਜਾਂਦਾ ਹੈ ਕਿ ਕਿਸ ਤਰ੍ਹਾਂ ਇੱਕ ਜਗ੍ਹਾ ਤੇ ਜੋ ਕਿਸੇ ਕੰਮ ਦੀ ਨਹੀਂ ਹੁੰਦੀ ਐਂਬੂਲੈਂਸ, ਉਸ ਨੂੰ ਅੱਗ ਲੱਗ ਜਾਂਦੀ ਹੈ। ਤਾਂ ਅੱਗ ਲੱਗਣ ਦਾ ਕਾਰਨ ਹੈ ਜਿਹੜਾ ਸਪਾਰਕਿੰਗ ਦੱਸਿਆ ਜਾ ਰਿਹਾ। ਤਾਂ ਮੋਗੇ ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ ਨੇ ਜੋ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਸਕਦੇ ਹੋ।
ਦੇਖੋ ਜੀ, ਪਹਿਲਾਂ ਤਾਂ ਸੱਚੇ ਪਾਤਸ਼ਾਹ ਨੇ ਜਿਹੜੀ ਸਾਨੂੰ ਸੇਵਾ ਬਖਸ਼ੀ ਹੈ ਸਮਾਜ ਸੇਵਾ ਸੁਸਾਇਟੀ ਨੂੰ, ਅਤੇ ਹਮੇਸ਼ਾ ਹੀ ਸੇਵਾ ਸਮਰਪਿਤ ਰਹੀਦਾ। ਜਿੱਥੇ ਰਹਿ ਗਈ ਗੱਲ ਨਗਰ ਨਿਗਮ ਦੀ, ਨਗਰ ਨਿਗਮ ਦੇ ਵਿੱਚ ਡਿਊਟੀ ਨੂੰ ਸਮਝਦੇ ਹੋਏ ਅਤੇ ਆਪਣੀ ਸੇਵਾ ਨੂੰ ਸਮਰਪਿਤ, ਜਿੱਥੇ ਵੀ ਕੋਈ ਹਾਦਸਾ ਹੁੰਦਾ ਅਸੀਂ ਉੱਥੇ ਪਹੁੰਚਦੇ ਹਾਂ। ਜਿਹੜਾ ਕਿ ਅੱਜ ਸਿਵਲ ਹਸਪਤਾਲ ਦੇ ਵਿੱਚ ਜਿਹੜੀਆਂ ਕਿ ਐਂਬੂਲੈਂਸ ਜਿਹੜੀਆਂ ਕਿ ਮਤਲਬ ਕਿ ਸਪੇਅਰ ਕੀਤੀਆਂ ਵੀਆਂ, ਖਰਾਬ ਆ ਜਿਹੜੀਆਂ ਕੰਡਮ ਗੱਡੀਆਂ, ਉਹ ਸਾਈਡ 'ਤੇ ਖੜ੍ਹੀਆਂ ਕੀਤੀਆਂ ਹੋਈਆਂ ਸੀ। ਉਹ ਕਹਿ ਲਓ ਸਰਕਟ ਸ਼ਾਰਟ ਹੋਣ ਦੀ ਕਾਰਨ ਜਾਂ ਕੋਈ ਸਪਾਰਕ ਵੱਜ ਗਿਆ ਅਤੇ ਉਹਦੇ ਨਾਲ ਜਿਹੜੀ ਗੱਡੀ ਦਾ ਤਕਰੀਬਨ ਸਾਰੀ ਉਹ ਜਲ ਕੇ ਸੁਆਹ ਹੋ ਗਈ ਆ।
ਮੈਂ ਸਭ ਆਮ ਦੇਖਣ ਨੂੰ ਆ ਰਿਹਾ, ਕਾਫੀ ਗੱਡੀਆਂ ਦੇ ਹਾਦਸੇ ਹੋ ਰਹੇ ਨੇ, ਅੱਗ ਲੱਗਣ ਦੇ ਜਿਹੜੇ ਕਾਫੀ ਹਾਦਸੇ ਹੋ ਰਹੇ ਨੇ, ਕੀ ਕਿਵੇਂ ਲੱਗਦਾ ਤੁਹਾਨੂੰ?
ਪਹਿਲਾਂ ਤਾਂ ਜੀ ਜਿਹੜੀ ਕਿ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹਮੇਸ਼ਾ ਹੀ ਖੁਸ਼ੀਆਂ ਖੇੜੇ ਬਖਸ਼ੇ। ਜਿੱਥੇ ਕਿ ਅੱਜ ਕੱਲ੍ਹ ਦੇ ਜਿਹੜੀ ਕਿ ਇੰਨੀ ਜ਼ਿਆਦਾ ਗਰਮੀ ਪੈ ਰਹੀ ਆ, ਚੁਤਾਲੀ ਪੰਤਾਲੀ ਜਿਹੜਾ ਟੈਂਪਰੇਚਰ ਹੋ ਰਿਹਾ। ਪਹਿਲੀ ਤਾਂ ਗੱਲ ਮੈਂ ਇਹ ਜਿੰਨੀ ਵੀ ਸਮੂਹ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੀ ਆ, ਆਪਣੀਆਂ ਟੈਂਕੀਆਂ ਗੱਡੀ ਦੀਆਂ ਕਦੇ ਵੀ ਫੁੱਲ ਨਾ ਕਰਾਓ ਜਿਹੜੇ ਅੱਜ ਦੇ ਦਿਨ ਆ। ਅਤੇ ਨੰਬਰ ਦੋ 'ਤੇ ਜਿਹੜੇ ਸ਼ੀਸ਼ੇ ਆ ਪੂਰੇ ਫੁੱਲ, ਕੋਈ ਵੀ ਉੱਪਰ ਨਾ ਕਰੋ, ਕਿਉਂਕਿ ਜ਼ਿਆਦਾਤਰ ਜਿਹੜੇ ਚਾਂਸ ਹੋ ਰਹੇ ਆ ਜਾਂ ਕਿ ਜਿਹੜੀਆਂ ਪੈਟਰੋਲ ਵਾਲੀਆਂ ਗੱਡੀਆਂ ਜਾਂ ਸੀ ਐਨ ਜੀ ਵਾਲੀਆਂ ਗੱਡੀਆਂ ਵਾ, ਕਿਉਂਕਿ ਜ਼ਿਆਦਾ ਜਦੋਂ ਜਾਂ ਟੈਂਕ ਫੁੱਲ ਹੁੰਦੇ ਆ, ਗਰਮੀ ਜ਼ਿਆਦਾ ਪੈਣ ਦੀ ਕਰਕੇ ਵੀ ਜਿਹੜੇ ਹਾਦਸੇ ਹੋ ਰਹੇ ਆ।
ਇਹ ਸੰਗਤਾਂ ਨੂੰ ਜਿਹੜੀਆਂ ਮੋਗੇ ਸ਼ਹਿਰ ਦੀਆਂ ਜਾਂ ਜਿੰਨੇ ਵੀ ਸ਼ਹਿਰਾਂ ਦੀਆਂ, ਇਸ ਗੱਲ ਦਾ ਬਸ ਖਾਸ ਧਿਆਨ ਦੇਣਾ ਚਾਹੀਦਾ।
ਇਹ ਗੱਡੀ ਦੀ ਕੰਡੀਸ਼ਨ ਕਿੱਦਾਂ ਜੀ ਹੁਣ ਇਸ ਵੇਲੇ?
ਇਹ ਤਾਂ ਕੰਡਮ ਆ ਜੀ, ਤਕਰੀਬਨ ਐਕਸਪਾਇਰ ਕੀਤੀਆਂ ਵੀਆਂ ਗੱਡੀਆਂ ਜਿਹੜੀਆਂ ਸਾਈਡ 'ਤੇ ਲੱਗੀਆਂ ਵੀਆਂ। ਅਤੇ ਚਲੋ ਫਿਰ ਵੀ ਨੁਕਸਾਨ ਤਾਂ ਨੁਕਸਾਨ ਹੀ ਆ, ਚਾਹੇ ਕਿਸੇ ਵੀ ਦਾ ਹੋਵੇ, ਚਾਹੇ ਸਿਵਲ ਹਸਪਤਾਲ ਦਾ ਹੋਵੇ, ਚਾਹੇ ਮੋਗੇ ਸ਼ਹਿਰ ਦਾ ਹੋਵੇ ਅਤੇ ਚਾਹੇ, ਕਿਉਂਕਿ ਸਮਾਜ ਦੀ ਜਿਹੜਾ ਕਿ ਇੱਕ ਟੈਕਸ ਦੇ ਰੂਪ ਦੇ ਵਿੱਚ ਜਿਹੜੀਆਂ ਸੰਗਤਾਂ ਹੁੰਦਾ ਦਸਵੰਧ ਹੁੰਦਾ, ਪੈਸੇ ਹੁੰਦੇ ਆ, ਕਿਉਂਕਿ ਚਾਹੇ ਜੋ ਐਕਸਪਾਇਰ ਹੋਈਆਂ ਵੀ ਗੱਡੀਆਂ ਵੀ ਆ, ਉਹਨਾਂ ਦੇ ਵੀ ਕੁਛ ਨਾ ਕੁਛ ਵੱਟਿਆ ਜਾਂਦਾ। ਜਦੋਂ ਹੁਣ ਇਹ ਕਹਿ ਲਈ ਵੀ ਅੱਗ ਲੱਗ ਗਈ ਇਹਨੂੰ, ਇਹ ਜਮ੍ਹਾਂ ਐਕਸਪਾਇਰ ਹੋ ਗਈ, ਤਾਂ ਜਮ੍ਹਾਂ ਹੀ ਬਿਲਕੁਲ ਇੱਕ ਵਾਰਡ ਦੇ ਭਾਈ ਜਾਊਗੀ।
ਆਪਣੀ ਸਖੀ ਵਨ ਸਟਾਪ ਸੈਂਟਰ ਹੈ ਜੀ। ਇੱਥੇ ਨਾ ਬੈਕ ਸਾਈਡ 'ਤੇ ਕ੍ਰਿਸ਼ਨ ਲੈਬ 'ਤੇ ਜਿਹੜੀਆਂ ਗੱਡੀਆਂ ਖੜ੍ਹੀਆਂ ਪੁਰਾਣੀਆਂ, ਉੱਥੇ ਅੱਗ ਲੱਗੀ ਹੋਈ ਸੀ। ਇਹ ਸਾਰੇ ਘਬਰਾ ਗਏ ਸੀਗੇ। ਫਿਰ ਮੈਂ ਫੋਨ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਤੇ ਉਹ ਫਟਾਫਟ ਆ ਗਏ। ਉਹਨਾਂ ਨੇ ਦਸ ਮਿੰਟ ਹੀ ਲਾਏ, ਦਸ ਮਿੰਟ ਕੀ ਪੰਜ ਮਿੰਟ ਹੀ ਲਾਏ। ਉਹਨਾਂ ਨੇ ਆ ਕੇ ਕੰਟਰੋਲ ਕੀਤਾ। ਅੱਗ ਬਹੁਤ ਜ਼ਿਆਦਾ ਫੈਲੀ ਹੋਈ ਸੀ, ਮਤਲਬ ਜਿਹੜੇ ਬੈਕ ਸਾਈਡ 'ਤੇ ਸੀਗੀ ਆਪਣੀ ਬਾਊਂਡਰੀ ਨਿਊ ਟਾਊਨ ਵਾਲੀ, ਉਹ ਵੀ ਆ ਗਏ ਸੀਗੇ ਅਤੇ ਫਿਰ ਪਤਾ ਲੱਗਿਆ ਜੀ।
ਜਾਂ ਗੱਡੀ ਅਹ, ਜਿਹੜੀਆਂ ਕੰਡਮ ਗੱਡੀਆਂ ਸੀ, ਉਹ ਗੱਡੀ ਸੀ ਜਾਂ ਕਿੱਦਾਂ?
ਕੰਡਮ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਗ ਲੱਗੀ ਹੈ?
ਬੈਕ ਸਾਈਡ ਤੋਂ ਆਏ ਸੀਗੇ ਜੀ ਜਿਹੜੇ ਨਿਊ ਟਾਊਨ 'ਚੋਂ, ਉਹ ਭੱਜੇ ਆਏ।
ਉਹਨਾਂ ਨੇ ਦੱਸਿਆ।
ਹਾਂਜੀ, ਕਿਉਂਕਿ ਬੈਕ ਬਾਊਂਡਰੀ ਨਾ ਸੀ, ਤਾਂ ਕਰਕੇ।
ਕੰਡਮ ਗੱਡੀ ਸੀ ਜੀ ਅਤੇ ਇਹਦੇ ਵਿੱਚ ਕਿਤੇ ਸਪਾਰਕ ਹੋਇਆ ਅਤੇ ਉਹਦੇ ਵਿੱਚ ਅੱਗ ਲੱਗਣ ਦਾ ਹਾਦਸਾ ਸਾਹਮਣੇ ਆਇਆ। ਸਭ ਤੋਂ ਵੱਡੀ ਗੱਲ ਹੈ ਜੀ, ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ। ਸਾਰਾ ਮੌਕੇ 'ਤੇ ਪਹੁੰਚ ਕੇ ਸਭ ਨੇ ਇਹਨੂੰ ਇਸ ਨੂੰ ਅੱਗ ਨੂੰ ਕੰਟਰੋਲ ਪਾ ਲਿਆ ਗਿਆ।
ਫਾਇਰ ਬ੍ਰਿਗੇਡ ਬੁਲਾਇਆ ਗਿਆ ਸੀਗਾ ਜੀ?
ਹਾਂਜੀ, ਫਾਇਰ ਬ੍ਰਿਗੇਡ ਬੁਲਾਇਆ ਗਿਆ। ਉਹਨਾਂ ਦੀ ਅਸੀਂ ਉਹਨਾਂ ਨੂੰ ਸ਼ਲਾਘਾ ਵਾਲਾ ਕੰਮ ਕਵਾਂਗੇ। ਮਿੰਟਾਂ ਸਕਿੰਟਾਂ ਵਿੱਚ ਆ ਗਏ ਅਤੇ ਆ ਕੇ ਜੀ ਬਿ ਬਿਲਕੁਲ ਜੋ ਵੀ ਹੈ ਅਤੇ ਸਾਰਾ ਕਵਰ ਅਪ ਹੋ ਗਿਆ।
S M Z News bureau report.